ਤਿਨ ਹੀ ਪ੍ਰਭ ਸਾਚ ਕਹੋ, ਸਾਚ ਕਹੋ ਸੁਨ।
ਲਓ ਜੀ, ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ ਰੋਪੜ, ਟਿੱਬੀ ਸਾਹਿਬ ਕਹਿੰਦੇ ਨੇ ਜੀ ਜਿਹੜੇ ਗੁਰੂ ਘਰ ਨੂੰ।
ਜਨ ਕੀ।
ਨੂੰ ਕਹਿ ਦੇ, ਵੀਰ ਨੂੰ ਕਹਿ ਦੇ, ਡੈਡੀ ਨੂੰ ਕਹਿ ਦੇ, ਕਰਾ ਦੇ ਡੈਡੀ।
ਜਨ ਕੇ ਚਰਨ ਵਸਹਿ।
ਤਨ ਕੀ ਕਰ
ਫੂਲਨ ਕੀ ਬਰਖਾ ਬਰਖਾਵੈ।
ਆਰਤੀ ਕੋਟ ਕਰੈ ਸੁਰ ਸੁੰਦਰ।
ਪੁਰੰਦਰ ਕੇ ਬਲ ਜਾਵੈ।
ਦਾਨਤ ਦਛਨ ਦੇ ਸਸ ਹੈ ਕਰੁਣਾ ਨਿਧ।
ਮੇਰੀ ਅਬ ਬੇਨਤੀ ਸੁਨ ਲੀਜੈ।
ਔਰ ਨਾ ਮਾਗਤ ਹਉ ਤੁਮ ਤੇ ਕਛ।
ਚਾਹਤ ਹਉ ਚਿਤ ਮੈਂ ਸੋਈ ਕੀਜੈ।
ਸਸਰਣ ਸੁਵਤ ਹੀ ਰਣ ਭੀਤਰ।
ਕਰੋ ਤਾਹੂ ਸਾਚ ਪਤੀਜੈ।
ਸੰਤ ਸਹਾਇ ਸਦਾ ਜਨ ਮਾਏ।
ਕਿਰਪਾ ਕਰ ਸਭ ਇਹ ਵਰ ਦੀਜੈ।
ਦੀਨਨ ਕੇ ਪ੍ਰਤਪਾਲ ਕਰੈ ਨਿਤ।
ਸੰਤ ਉਬਾਰੇ ਗਨੀ ਮਨ ਬਾਰੇ।
ਕਛ ਪਸੂ ਨਗ ਨਾਗ ਨਰਾਧਪ।
ਸਰਬ ਸਭ ਸਭ ਕੋ ਪ੍ਰਤਿਪਾਰੇ।
ਹੋਖਤ ਹੈ ਜਲ ਮੈਂ ਥਲ ਮੈਂ ਪਲ।
ਮੈਂ ਕਲ ਕੇ ਨਹੀਂ ਕਰਮ ਵਿਚਾਰੇ।
ਦੀਨ ਦਿਆਲ ਦਇਆ ਨਿਧ ਦੁਖਨ।
ਦੇਖਤ ਹੈ ਪਰ ਦੇਤ ਨਾ ਹਾਰੇ।
ਰੋਗਨ ਤੇ ਅਰ ਸੋਗਨ ਤੇ ਜਲ।
ਤੇ ਬਹੁ ਪੰਥ ਬਚਾਵੇ।
ਸ਼ਸਤਰ ਅਨੇਕ ਚਲਾਵਤ ਪਾਵੇ।
ਤਨ ਏਕ ਨਾ ਲੱਗਨ ਪਾਵੇ।
ਰਾਖਤ ਹੈ ਆਪਣੋ ਕਰ ਦੇ ਕਰ।
ਪਾਪ ਸਮ ਨਾ ਤਨ ਪਾਵੇ।
ਔਰ ਕੀ ਬਾਤ ਕਹਾਂ ਕਹਿਤ ਸੋ ਸੋ।
ਹੀ ਕੇ ਪਟ ਵਿੱਚ ਬਚਾਵੇ।
ਚਤਰ ਚਤਰ ਵਰਤੀ ਚਤਰ ਚਤਰ ਭੁਗਤੀ। ਦੁਕਾਲੰ ਪ੍ਰਕਾਸ਼ੀ ਦਇਆਲੰ ਸਰੂਪੇ।
ਸਦਾ।
ਜੋ ਸਭੈ ਜੇ।